ਸਾਡਾ ਹੋਸਪਿਟਲ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹੋਸਪਿਟਲ mission road ਤੇ ਆ, ਧਾਰੀਵਾਲ ਤੇ ਆ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤਾਂ ਹੈ। ਅ, ਮੈਂ ਖੁਦ ਜਨਾਨਾ ਰੋਗਾਂ ਦੀ ਮਾਹਿਰ ਹਾਂ ਤੇ ਇੱਥੇ ਸਰਜਰੀ ਦੇ ਆਪਰੇਸ਼ਨ, ਆਰਥੋ ਦੇ, ਹੱਡੀਆਂ ਦੇ ਆਪਰੇਸ਼ਨ, ਗੁਰਦਿਆਂ ਦੇ ਆਪਰੇਸ਼ਨ, ਦੂਰਬੀਨ ਰਾਹੀਂ ਖੁੱਲੇ ਸਾਰੇ ਇੱਥੇ ਆਪਰੇਸ਼ਨ ਅਸੀਂ ਸਹੂਲਤਾਂ ਦੇ ਰਹੇ ਹਾਂ। ਚੌਵੀ ਘੰਟੇ ਐਮਰਜੈਂਸੀ ਸੁਵਿਧਾਵਾਂ ਇੱਥੇ ਉਪਲਬਧ ਨੇ। ਇੱਥੇ ਅਸੀਂ ਨਾਰਮਲ ਡਿਲੀਵਰੀ, ਸਿਜ਼ੇਰੀਅਨ ਸੈਕਸ਼ਨ, ਬਾਂਝਪਨ ਅ, ਜੋੜੇ ਜਿਹੜੇ ਉਹਨਾਂ ਦੇ ਇਲਾਜ ਇਲਾਜ ਵੀ ਕੀਤਾ ਜਾਂਦਾ ਹੈ। ਇੱਥੇ ਅ, ਅਸੀਂ ਸਕੈਨ ਸੈਂਟਰ ਵੀ ਹੈ ਸਾਡਾ ਤੇ ਅਸੀਂ ਅਲਟਰਾਸਾਊਂਡ ਵੀ ਕਰ ਰਹੇ ਹਾਂ ਇੱਥੇ। ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹੋਸਪਿਟਲ ਧਾਰੀਵਾਲ। ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਛਬੀਲ ਅ, ਲਾਈ ਹੈ।